ਸਿੱਖ ਹੋਣ ਦੇ ਨਾਲ ਨਾਲ ਦਲਜੀਤ ਦਾ ਵਿਰੋਧ ਇਸ ਮੂਵੀ ਕਰਕੇ ਵੀ ਹੋ ਰਿਹਾ। ਇਸ ਮੂਵੀ ਦਾ ਤਾਂ ਬਹਾਨਾ ਲਾਇਆ ਵੀ ਇਹ ਇੰਡੀਆ ਦੇ ਵਿੱਚ ਚੱਲਣ ਨਹੀਂ ਦੇਣੀ, ਪਰ ਜੇ ਆਹ ਮੂਵੀ ਇੰਡੀਆ ਦੇ ਵਿੱਚ ਰਿਲੀਜ਼ ਹੋ ਜਾਂਦੀ ਆ ਤਾਂ ਹਿੰਦੁਸਤਾਨ ਦੀ ਗੌਰਮੈਂਟ ਬ੍ਰਾਹਮਣ ਨੰਗਾ ਹੁੰਦਾ, ਜਿਹਨੇ ਭਾਈ ਜਸਵੰਤ ਸਿੰਘ ਖਾਲੜੇ ਨੂੰ ਘਰੋਂ ਚੱਕ ਕੇ ਸ਼ਹੀਦ ਕਰ ਦਿੱਤਾ, ਤਾਂ ਅੱਜ ਉਸੇ ਭਾਈ ਜਸਵੰਤ ਸਿੰਘ ਖਾਲੜਾ ਦੇ ਨਾਂ ਦੇ ਉੱਤੇ ਅਮਰੀਕਾ, ਕੈਲੀਫੋਰਨੀਆ, ਫਰੈਜ਼ਨੋ ਦੇ ਵਿੱਚ ਸਕੂਲ ਖੋਲ੍ਹਿਆ। ਜਿਨ੍ਹਾਂ ਨੂੰ ਇੰਡੀਅਨ ਸਟੇਟ ਨੇ ਘਰੋਂ ਚੱਕ ਚੱਕ ਕੇ ਸ਼ਹੀਦ ਕਰ ਦਿੱਤਾ ਜਾਂ ਜਿਨ੍ਹਾਂ ਨੂੰ ਵੱਖਵਾਦੀ ਕਿਹਾ, ਅੱਤਵਾਦੀ ਕਿਹਾ, ਅੱਜ ਉਹਨਾਂ ਦੇ ਨਾਂ ਦੇ ਉੱਤੇ ਸਕੂਲ ਖੁੱਲ੍ਹ ਰਿਹਾ। ਇਹ ਚੀਜ਼ ਬ੍ਰਾਹਮਣ ਨੂੰ ਤਾਂ ਇੰਡੀਅਨ ਸਟੇਟ ਨੂੰ ਚੁੱਭਦੀ ਆ। ਸਿੱਖ ਹੋਣ ਦੇ ਨਾਲ ਨਾਲ ਦਲਜੀਤ ਦਾ ਵਿਰੋਧ ਇਸ ਮੂਵੀ ਕਰਕੇ ਵੀ ਹੋ ਰਿਹਾ। ਇਸ ਮੂਵੀ ਦਾ ਤਾਂ ਬਹਾਨਾ ਲਾਇਆ ਵੀ ਇਹ ਇੰਡੀਆ ਦੇ ਵਿੱਚ ਚੱਲਣ ਨਹੀਂ ਦੇਣੀ, ਪਰ ਜੇ ਆਹ ਮੂਵੀ ਇੰਡੀਆ ਦੇ ਵਿੱਚ ਰਿਲੀਜ਼ ਹੋ ਜਾਂਦੀ ਆ ਤਾਂ ਹਿੰਦੁਸਤਾਨ ਦੀ ਗੌਰਮੈਂਟ ਬ੍ਰਾਹਮਣ ਨੰਗਾ ਹੁੰਦਾ, ਜਿਹਨੇ ਭਾਈ ਜਸਵੰਤ ਸਿੰਘ ਖਾਲੜੇ ਨੂੰ ਘਰੋਂ ਚੱਕ ਕੇ ਸ਼ਹੀਦ ਕਰ ਦਿੱਤਾ, ਤਾਂ ਅੱਜ ਉਸੇ ਭਾਈ ਜਸਵੰਤ ਸਿੰਘ ਖਾਲੜਾ ਦੇ ਨਾਂ ਦੇ ਉੱਤੇ ਅਮਰੀਕਾ, ਕੈਲੀਫੋਰਨੀਆ, ਫਰੈਜ਼ਨੋ ਦੇ ਵਿੱਚ ਸਕੂਲ ਖੋਲ੍ਹਿਆ। ਜਿਨ੍ਹਾਂ ਨੂੰ ਇੰਡੀਅਨ ਸਟੇਟ ਨੇ ਘਰੋਂ ਚੱਕ ਚੱਕ ਕੇ ਸ਼ਹੀਦ ਕਰ ਦਿੱਤਾ ਜਾਂ ਜਿਨ੍ਹਾਂ ਨੂੰ ਵੱਖਵਾਦੀ ਕਿਹਾ, ਅੱਤਵਾਦੀ ਕਿਹਾ, ਅੱਜ ਉਹਨਾਂ ਦੇ ਨਾਂ ਦੇ ਉੱਤੇ ਸਕੂਲ ਖੁੱਲ੍ਹ ਰਿਹਾ। ਇਹ ਚੀਜ਼ ਬ੍ਰਾਹਮਣ ਨੂੰ ਤਾਂ ਇੰਡੀਅਨ ਸਟੇਟ ਨੂੰ ਚੁੱਭਦੀ ਆ। ਸਿੱਖ ਹੋਣ ਦੇ ਨਾਲ ਨਾਲ ਦਲਜੀਤ ਦਾ ਵਿਰੋਧ ਇਸ ਮੂਵੀ ਕਰਕੇ ਵੀ ਹੋ ਰਿਹਾ। ਇਸ ਮੂਵੀ ਦਾ ਤਾਂ ਬਹਾਨਾ ਲਾਇਆ ਵੀ ਇਹ ਇੰਡੀਆ ਦੇ ਵਿੱਚ ਚੱਲਣ ਨਹੀਂ ਦੇਣੀ, ਪਰ ਜੇ ਆਹ ਮੂਵੀ ਇੰਡੀਆ ਦੇ ਵਿੱਚ ਰਿਲੀਜ਼ ਹੋ ਜਾਂਦੀ ਆ ਤਾਂ ਹਿੰਦੁਸਤਾਨ ਦੀ ਗੌਰਮੈਂਟ ਬ੍ਰਾਹਮਣ ਨੰਗਾ ਹੁੰਦਾ, ਜਿਹਨੇ ਭਾਈ ਜਸਵੰਤ ਸਿੰਘ ਖਾਲੜੇ ਨੂੰ ਘਰੋਂ ਚੱਕ ਕੇ ਸ਼ਹੀਦ ਕਰ ਦਿੱਤਾ, ਤਾਂ ਅੱਜ ਉਸੇ ਭਾਈ ਜਸਵੰਤ ਸਿੰਘ ਖਾਲੜਾ ਦੇ ਨਾਂ ਦੇ ਉੱਤੇ ਅਮਰੀਕਾ, ਕੈਲੀਫੋਰਨੀਆ, ਫਰੈਜ਼ਨੋ ਦੇ ਵਿੱਚ ਸਕੂਲ ਖੋਲ੍ਹਿਆ। ਜਿਨ੍ਹਾਂ ਨੂੰ ਇੰਡੀਅਨ ਸਟੇਟ ਨੇ ਘਰੋਂ ਚੱਕ ਚੱਕ ਕੇ ਸ਼ਹੀਦ ਕਰ ਦਿੱਤਾ ਜਾਂ ਜਿਨ੍ਹਾਂ ਨੂੰ ਵੱਖਵਾਦੀ ਕਿਹਾ, ਅੱਤਵਾਦੀ ਕਿਹਾ, ਅੱਜ ਉਹਨਾਂ ਦੇ ਨਾਂ ਦੇ ਉੱਤੇ ਸਕੂਲ ਖੁੱਲ੍ਹ ਰਿਹਾ। ਇਹ ਚੀਜ਼ ਬ੍ਰਾਹਮਣ ਨੂੰ ਤਾਂ ਇੰਡੀਅਨ ਸਟੇਟ ਨੂੰ ਚੁੱਭਦੀ ਆ। ਸਿੱਖ ਹੋਣ ਦੇ ਨਾਲ ਨਾਲ ਦਲਜੀਤ ਦਾ ਵਿਰੋਧ ਇਸ ਮੂਵੀ ਕਰਕੇ ਵੀ ਹੋ ਰਿਹਾ। ਇਸ ਮੂਵੀ ਦਾ ਤਾਂ ਬਹਾਨਾ ਲਾਇਆ ਵੀ ਇਹ ਇੰਡੀਆ ਦੇ ਵਿੱਚ ਚੱਲਣ ਨਹੀਂ ਦੇਣੀ, ਪਰ ਜੇ ਆਹ ਮੂਵੀ ਇੰਡੀਆ ਦੇ ਵਿੱਚ ਰਿਲੀਜ਼ ਹੋ ਜਾਂਦੀ ਆ ਤਾਂ ਹਿੰਦੁਸਤਾਨ ਦੀ ਗੌਰਮੈਂਟ ਬ੍ਰਾਹਮਣ ਨੰਗਾ ਹੁੰਦਾ, ਜਿਹਨੇ ਭਾਈ ਜਸਵੰਤ ਸਿੰਘ ਖਾਲੜੇ ਨੂੰ ਘਰੋਂ ਚੱਕ ਕੇ ਸ਼ਹੀਦ ਕਰ ਦਿੱਤਾ, ਤਾਂ ਅੱਜ ਉਸੇ ਭਾਈ ਜਸਵੰਤ ਸਿੰਘ ਖਾਲੜਾ ਦੇ ਨਾਂ ਦੇ ਉੱਤੇ ਅਮਰੀਕਾ, ਕੈਲੀਫੋਰਨੀਆ, ਫਰੈਜ਼ਨੋ ਦੇ ਵਿੱਚ ਸਕੂਲ ਖੋਲ੍ਹਿਆ। ਜਿਨ੍ਹਾਂ ਨੂੰ ਇੰਡੀਅਨ ਸਟੇਟ ਨੇ ਘਰੋਂ ਚੱਕ ਚੱਕ ਕੇ ਸ਼ਹੀਦ ਕਰ ਦਿੱਤਾ ਜਾਂ ਜਿਨ੍ਹਾਂ ਨੂੰ ਵੱਖਵਾਦੀ ਕਿਹਾ, ਅੱਤਵਾਦੀ ਕਿਹਾ, ਅੱਜ ਉਹਨਾਂ ਦੇ ਨਾਂ ਦੇ ਉੱਤੇ ਸਕੂਲ ਖੁੱਲ੍ਹ ਰਿਹਾ। ਇਹ ਚੀਜ਼ ਬ੍ਰਾਹਮਣ ਨੂੰ ਤਾਂ ਇੰਡੀਅਨ ਸਟੇਟ ਨੂੰ ਚੁੱਭਦੀ ਆ। ਸਿੱਖ ਹੋਣ ਦੇ ਨਾਲ ਨਾਲ ਦਲਜੀਤ ਦਾ ਵਿਰੋਧ ਇਸ ਮੂਵੀ ਕਰਕੇ ਵੀ ਹੋ ਰਿਹਾ। ਇਸ ਮੂਵੀ ਦਾ ਤਾਂ ਬਹਾਨਾ ਲਾਇਆ ਵੀ ਇਹ ਇੰਡੀਆ ਦੇ ਵਿੱਚ ਚੱਲਣ ਨਹੀਂ ਦੇਣੀ, ਪਰ ਜੇ ਆਹ ਮੂਵੀ ਇੰਡੀਆ ਦੇ ਵਿੱਚ ਰਿਲੀਜ਼ ਹੋ ਜਾਂਦੀ ਆ ਤਾਂ ਹਿੰਦੁਸਤਾਨ ਦੀ ਗੌਰਮੈਂਟ ਬ੍ਰਾਹਮਣ ਨੰਗਾ ਹੁੰਦਾ, ਜਿਹਨੇ ਭਾਈ ਜਸਵੰਤ ਸਿੰਘ ਖਾਲੜੇ ਨੂੰ ਘਰੋਂ ਚੱਕ ਕੇ ਸ਼ਹੀਦ ਕਰ ਦਿੱਤਾ, ਤਾਂ ਅੱਜ ਉਸੇ ਭਾਈ ਜਸਵੰਤ ਸਿੰਘ ਖਾਲੜਾ ਦੇ ਨਾਂ ਦੇ ਉੱਤੇ ਅਮਰੀਕਾ, ਕੈਲੀਫੋਰਨੀਆ, ਫਰੈਜ਼ਨੋ ਦੇ ਵਿੱਚ ਸਕੂਲ ਖੋਲ੍ਹਿਆ।
ਜਿਨ੍ਹਾਂ ਨੂੰ ਇੰਡੀਅਨ ਸਟੇਟ ਨੇ ਘਰੋਂ ਚੱਕ ਚੱਕ ਕੇ ਸ਼ਹੀਦ ਕਰ ਦਿੱਤਾ ਜਾਂ ਜਿਨ੍ਹਾਂ ਨੂੰ ਵੱਖਵਾਦੀ ਕਿਹਾ, ਅੱਤਵਾਦੀ ਕਿਹਾ, ਅੱਜ ਉਹਨਾਂ ਦੇ ਨਾਂ ਦੇ ਉੱਤੇ ਸਕੂਲ ਖੁੱਲ ਰਹੇ ਆ। ਇਹ ਚੀਜ਼ ਬ੍ਰਾਹਮਣ ਨੂੰ ਤਾਂ ਇੰਡੀਅਨ ਸਟੇਟ ਨੂੰ ਚੁੱਭਦੀ ਆ। ਸਿੱਖ ਹੋਣ ਦੇ ਨਾਲ ਨਾਲ ਦਲਜੀਤ ਦਾ ਵਿਰੋਧ ਇਸ ਮੂਵੀ ਕਰਕੇ ਵੀ ਹੋ ਰਿਹਾ। ਇਸ ਮੂਵੀ ਦਾ ਤਾਂ ਬਹਾਨਾ ਲਾਇਆ ਵੀ ਇਹ ਇੰਡੀਆ ਦੇ ਵਿੱਚ ਚੱਲਣ ਨਹੀਂ ਦੇਣੀ, ਪਰ ਜੇ ਆਹ ਮੂਵੀ ਇੰਡੀਆ ਦੇ ਵਿੱਚ ਰਿਲੀਜ਼ ਹੋ ਜਾਂਦੀ ਆ ਤਾਂ ਹਿੰਦੁਸਤਾਨ ਦੀ ਗੌਰਮੈਂਟ ਬ੍ਰਾਹਮਣ ਨੰਗਾ ਹੁੰਦਾ, ਜਿਹਨੇ ਭਾਈ ਜਸਵੰਤ ਸਿੰਘ ਖਾਲੜੇ ਨੂੰ ਘਰੋਂ ਚੱਕ ਕੇ ਸ਼ਹੀਦ ਕਰ ਦਿੱਤਾ, ਤਾਂ ਅੱਜ ਉਸੇ ਭਾਈ ਜਸਵੰਤ ਸਿੰਘ ਖਾਲੜਾ ਦੇ ਨਾਂ ਦੇ ਉੱਤੇ ਅਮਰੀਕਾ ਕੈਲੀਫੋਰਨੀਆ ਫਰੈਜ਼ਨੋ ਦੇ ਵਿੱਚ ਸਕੂਲ ਖੋਲ੍ਹਿਆ। ਜਿਨ੍ਹਾਂ ਨੂੰ ਇੰਡੀਅਨ ਸਟੇਟ ਨੇ ਘਰੋਂ ਚੱਕ ਚੱਕ ਕੇ ਸ਼ਹੀਦ ਕਰ ਦਿੱਤਾ ਜਾਂ ਜਿਨ੍ਹਾਂ ਨੂੰ ਵੱਖਵਾਦੀ ਕਿਹਾ, ਅੱਤਵਾਦੀ ਕਿਹਾ, ਅੱਜ ਉਹਨਾਂ ਦੇ ਨਾਂ ਦੇ ਉੱਤੇ ਸਕੂਲ ਖੁੱਲ ਰਹੇ ਆ। ਇਹ ਚੀਜ਼ ਬ੍ਰਾਹਮਣ ਨੂੰ ਤਾਂ ਇੰਡੀਅਨ ਸਟੇਟ ਨੂੰ ਚੁੱਭਦੀ ਆ।